bye <laughs> ਦੀਵਾ ਹੈ ਗੁਰੂ ਜੀ ੴ ਸਤਗੁਰ ਪ੍ਰਸਾਦ ਤਨਾ ਸ੍ਰੀ ਮਹਲਾ 4 ਇੱਛਾ ਪੂਰਕ ਸਰਬ ਸੁਖ ਦਾਤਾ ਹਰਿ ਜਾ ਕੇ ਵਸਹਿ ਕਾਮ ਤੇ ਨਾਮ ਸੋ ਐਸਾ ਹਰ ਧਿਆਈਐ ਮੇਰੇ ਜੀਆੜੇ ਤਾਂ ਸਰਬ ਸੁਖ ਪਾਵੈ ਮੇਰੇ ਮਨਾ ਇੱਛਾ ਪੂਰਕ ਸਰਬ ਸੁਖ ਦਾਤਾ ਹਰਿ ਜਾ ਕੇ ਸਹ ਕਾਮ ਤੇ ਨਾਮ ਸੋ ਐ ਸਾ ਹਰ ਧਿਆਈ ਐ ਮੇਰੇ ਜੀਆੜੇ ਤਾਂ ਸਰਬ ਸੁਖ ਪਾਵਹਿ ਮੇਰੇ ਮਨਾ ਜਪ ਮੰਨ ਸਤਨਾਮ ਸਦਾ ਸਤਨਾਮ ਹਲਤ ਪਲਤ ਕੋ ਉਜਲ ਹੋਈ ਹੈ ਨਿਤ ਧਿਆਇ ਹੈ ਹਰਪੁਰਖ ਨਿਰੰਜਨ ਰਹਾਉ ਜੈ ਹਰ ਸਿਮਰਨ ਭਾਤ ਉਪਾਦ ਗਤ ਕੀਨੀ ਵਡ ਭਾਗੀ ਹਰ ਜਪਨਾ ਜਨ ਨਾਨਕ ਕੋ ਗੁਰ ਏ ਮਤ ਦਿਨੀ ਜਪ ਹਰ ਭਵ ਜਲ ਤਰਨਾ ਜੈ ਹਰ ਸਿਮਰਨ ਭਿਆਤ ਉਪਾਦ ਗਤ ਕੀਨੀ ਵੱਡ ਭਾਗੀ ਹਰ ਜਪਨਾ ਜਨ ਨਾਨਕ ਕਉ ਬੁਰ ਏ ਮਤ ਦਿਨੀ ਜਪ ਹਰ ਭਵ ਜਲ ਤਰਨਾ